ਭੂਆ ਜੀ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਰਿਕਾਰਡਿੰਗ ਵੀ ਮੈਂ ਸੁਣੀ ਸੀਗੀ। ਚਲੋ ਸਾਨੂੰ ਵੀ ਪਤਾ ਲੱਗਦਾ ਰਿਹਾ ਵਿੱਚੋਂ ਵਿੱਚੋਂ। ਇੱਕ ਵਾਰੀ ਤੁਹਾਡੇ ਹੁੰਦੇ ਮੈਂ ਉੱਥੇ ਆਇਆ ਵੀ ਆ। ਇੰਨੀ ਕੁ ਗੱਲ ਤੇ ਬੰਦਾ ਭਾਂਪ ਹੀ ਲੈਂਦਾ ਵਾ। ਮੈਂ ਰੁਪਿੰਦਰ ਨੂੰ ਵੀ ਸਮਝਾ ਕੇ ਆਇਆ ਸੀ ਉਦੋਂ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਨਾ ਤੇ ਤੂੰ ਸਾਨੂੰ ਦੱਸਿਆ ਕਰ।
ਇਹ ਢੋਲ ਨਾ ਦੂਰੋਂ ਦੂਰੋਂ ਵੱਜਦੇ ਸੋਹਣੇ ਲੱਗਦੇ ਆ, ਜਿਹਦੇ ਘਰ ਬੀਤਦੀ ਆ ਨਾ ਉਹਨੂੰ ਪਤਾ ਲੱਗਦਾ ਵਾ।
ਉਹ ਦਲਜੀਤ, ਤੂੰ ਫਿਰ ਗਲਤ ਸੋਚਣ ਡਿਆ ਵਾ।
ਗੱਲਾਂ ਮਾਰੀ ਜਾਂਦੇ ਐਵੇਂ ਹੀ।
ਕਿਤੇ ਮੰਮੀ ਨੂੰ ਪੁੱਛ ਕੇ ਤੇ ਵੇਖੀ ਆਪਣੀ ਨੂੰ ਤੇ ਕੀ ਕੀਤਾ ਵਾ ਉਹਨੇ।
ਯਾਰ ਮੇਰੇ ਕੋਲ ਕੋਈ ਸਬੂਤ ਨਹੀਂ, ਕੁਝ ਨਹੀਂ, ਮੈਂ ਮੰਮੀ ਨੂੰ ਕਿੱਦਾਂ ਕਹਿ ਦੂੰਗਾ?
ਉਹ ਸਬੂਤ ਸਬੂਤ ਤੈਨੂੰ ਮੈਂ ਘੱਲ ਦੂੰਗਾ, ਠੀਕ ਆ ਨਾ? ਭੂਆ ਕੋਲ ਰਿਕਾਰਡਿੰਗ ਪਈ ਆ, ਮੈਂ ਸੈਂਡ ਕਰਾ ਕੇ ਨਾ ਮੁੜ ਕੇ ਤੈਨੂੰ ਸੈਂਡ ਕਰੂੰਗਾ।
ਤੇਰੇ ਕੋਲ ਫੋਨ ਹੈ ਨਹੀਂ ਆ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ, ਆ ਜਾਓ ਅੰਦਰ। ਆ ਜਾਓ।
ਹੋਰ ਪੁੱਤ, ਜੋਬਨ ਘਰੇ ਹੀ ਆ?
ਹਾਂਜੀ, ਘਰੇ ਹੀ ਨੇ।
ਅੱਛ-
ਰਮਨ, ਜੋਬਨ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ ਘਰ।
ਘਰੇ ਹੀ ਆ, ਮੈਂ ਜੋਤ ਨੂੰ ਪੁੱਛਿਆ ਸੀ।
ਕੀ ਕਹਿੰਦੀ?
ਆਂਦੀ ਆ ਜਾਂਦੇ, ਇੱਥੇ ਹੀ ਹਵੇਲੀ ਵੱਲ ਗਏ ਆ।
ਚੱਲ ਆਉਂਦਾ ਫਿਰ ਕਰਦੇ ਆ ਗੱਲ।
ਕੋਈ ਗੱਲ ਨਹੀਂ, ਕਰ ਲੈਂਦੇ ਆ। ਹੋਰ ਪੁੱਤ, ਠੀਕ ਠਾਕ ਆ?
ਹਾਂਜੀ ਭੂਆ ਜੀ, ਸਭ ਵਧੀਆ। ਭੂਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਹਾਂ ਪੁੱਤ, ਠੀਕ ਠਾਕ, ਵਧੀਆ ਸਭ।
ਮੈਨੂੰ ਤੇ ਬੜੀ ਸ਼ਰਮ ਆਉਣ ਡਈ ਆ, ਕੁੜੀ ਵੱਲੋਂ ਬੜਾ ਮਾੜਾ ਹੋਇਆ ਭੂਆ ਜੀ।
ਕੀ ਕਰਨਾ ਪੁੱਤ, ਜੋ ਕਰਮਾਂ ਵਿੱਚ ਹੀ। ਜੇ ਰੱਬ ਦੀ ਕੀਤੀ ਹੋ ਜੇ ਨਾ, ਉਹ ਤੇ ਬੰਦਾ ਮੰਨ ਲੈਂਦਾ ਵਾ, ਤੇ ਜਿਹੜਾ ਬੰਦਾ ਜਾਣ ਬੁੱਝ ਕੇ ਇਦਾਂ ਕਰੇ ਨਾ, ਉਹ ਨਹੀਂ ਭੁੱਲਿਆ ਜਾਂਦਾ। ਤੂੰ ਮੈਨੂੰ ਇਹ ਦੱਸ, ਰੁਪਿੰਦਰ ਕਿੱਥੇ ਆ?
ਇੱਥੇ ਹੀ ਆ ਰੁਪਿੰਦਰ ਵੀ। ਰੁਪਿੰਦਰ ਨੇ ਕਿੱਥੇ ਜਾਣਾ ਵਾ? ਮੈਨੂੰ ਤੇ ਸ਼ਰਮ ਆਉਂਦੀ ਆ ਵੀ ਮੈਂ ਉਹਨੂੰ ਕਿੱਦਾਂ ਬੁਲਾਵਾਂ। ਮੇਰਾ ਨਹੀਂ ਜੀ ਕਰਦਾ ਉਹਨੂੰ ਘਰ ਵਾੜਨ ਨੂੰ, ਪਰ ਕੀ ਕਰਨਾ ਸੀ ਫਿਰ, ਕਿੱਥੇ ਘਲਾਉਂਦੇ? ਸਮਝ ਨਹੀਂ ਆਉਂਦੀ ਵੀ ਸ਼ਦੈਨ ਨੇ ਇਹ ਕੰਮ ਕੀਤਾ ਕਿਉਂ।
ਵੇਖ ਜੋਤ ਪੁੱਤ, ਮੈਂ ਤੇ ਹੱਥੀਂ ਚੁੱਕ ਕੇ ਇਹਨੂੰ ਖੜਿਆ ਸੀ। ਮੈਨੂੰ ਤੇ ਇਹ ਤੋਂ ਇਹ ਉਮੀਦ ਹੈ ਹੀ ਨਹੀਂ ਵੀ ਇਦਾਂ ਕਰੂਗੀ, ਪਰ ਇਹਨੇ ਤੇ ਨਾ ਇਹ ਕੰਮ ਕਰਕੇ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ।
ਭੂਆ ਜੀ, ਅਸੀਂ ਤੇ ਮਾਫੀ ਮੰਗਣ ਜੋਗੇ ਵੀ ਨਹੀਂ ਹੈਗੇ। ਸਾਨੂੰ ਤੇ ਮਾਫੀ ਮੰਗਦਿਆਂ ਵੀ ਸ਼ਰਮ ਆਉਂਦੀ ਆ। ਇਹ ਕੰਮ ਮਾਫੀ ਮੰਗਣ ਦੇ ਯੋਗ ਨਹੀਂ ਹੈਗਾ ਜਿਹੜਾ ਰੁਪਿੰਦਰ ਨੇ ਕਰ ਦਿੱਤਾ ਵਾ। ਨਾ ਤੁਸੀਂ ਉਹਨੂੰ ਮਾਫ ਕਰ ਸਕਦੇ ਜੇ। ਧੀ ਦੀ ਜਾਨ ਲੈ ਲਈ ਆ। ਜੇ ਉਹਨੂੰ ਆਪਣੀ ਬਣਾ ਕੇ ਰੱਖਦੀ ਤੇ ਸਾਰਾ ਕੁਝ ਵਧੀਆ ਹੋਣਾ ਵਾ। ਸ਼ਦੈਨ ਨੂੰ ਇਹ ਸਮਝਾਉਂਦੀ ਰਹੀ ਆ ਵੀ ਧੀ ਨੂੰ ਆਪਣੀ ਬਣਾਈ, ਜੇ ਉਹਨਾਂ ਨੇ ਤੇਰੇ ਪੁੱਤ ਨੂੰ ਅਪਣਾ ਲਿਆ ਵਾ ਨਾ, ਤੂੰ ਵੀ ਧੀ ਨੂੰ ਅਪਣਾਈ। ਪਤਾ ਨਹੀਂ ਕੀ ਇਹਦੇ ਦਿਮਾਗ 'ਚ ਚੱਲਦਾ ਰਿਹਾ ਵਾ ਜਿਹੜਾ ਇਹਨੇ ਆਹ ਕੰਮ ਕਰਤਾ ਵਾ।
ਪੁੱਤ, ਮੈਂ ਤੇ ਸਭ ਕੁਝ ਨਾ ਇਹਨਾਂ ਦੀਆਂ ਗੱਲਾਂ ਸੁਣ ਲਈਆਂ ਸੀ। ਇਹ ਚਾਚੀ ਆਪਣੀ ਨਾਲ ਗੱਲਾਂ ਕਰਨ ਡਈ ਸੀਗੀ ਤੇ ਮੈਨੂੰ ਤੇ ਨਾ ਉਦੋਂ ਧਰਤੀ ਵੇਲ ਨਾ ਦਵੇ ਵੀ ਹੈਂ ਇਹ ਕੰਮ ਰੁਪਿੰਦਰ ਨੇ ਕੀਤਾ ਵਾ। ਯਕੀਨ ਹੀ ਨਹੀਂ ਹੁੰਦਾ। ਮੇਰੇ ਨਾਲ ਵੀ ਪੁੱਤ ਕਈ ਵਾਰਾਂ ਤਾਂ ਠਾਂ ਹੋਈ ਵੀ ਭੂਆ ਚੌਂਕੜਾ ਮਾਰ ਕੇ ਇੱਥੇ ਬੈਠੀ ਆ, ਮੈਂ ਵੀ ਕਿਸੇ ਗੱਲ ਨੂੰ ਬੈਠੀ ਆ। ਪਹਿਲਾਂ ਤੇ ਇਹ ਨਾ ਦਵਾਈ ਲੈਣੀ ਨਹੀਂ ਜਾਣ ਦਿੰਦੀ, ਆਂਦੀ ਸੀ ਪਿੰਡੋਂ ਹੀ ਦਵਾਈ ਦਵਾ ਲਓ। ਤੂੰ ਵੀ ਸਿਆਣੀ ਆ, ਨਿਆਣੀ ਨੂੰ ਇੰਨਾ ਨੁਕਸ ਪਿਆ, ਕਿਤੇ ਰੋਟੀ ਪਾਣੀ ਉਹ ਖਾਂਦੀ ਨਹੀਂ ਸੀ ਤੇ ਪਿੰਡੋਂ ਦਵਾਈ ਦਾ ਫਰਕ ਪੈਣਾ ਸੀ।
ਵੇਖੋ ਭੂਆ ਜੀ, ਸੱਟ ਵੱਲੋਂ ਤੇ ਸੱਚ ਪੁੱਛੋ ਨਾ, ਇਹਨੇ ਸਾਨੂੰ ਦੱਸਿਆ ਹੀ ਨਹੀਂ ਆ। ਜਦੋਂ ਕੁੜੀ ਠੀਕ ਹੋ ਗਈ ਨਾ, ਉਦੋਂ ਮਾੜਾ ਮੋਟਾ ਪਤਾ ਲੱਗਿਆ। ਤੇ ਜੇ ਅਸੀਂ ਕਿਹਾ ਵੀ ਅਸੀਂ ਪਤਾ ਲੈਣ ਜਾਣਾ ਵਾ, ਕਹਿੰਦੀ ਨਹੀਂ ਇਹ ਘਰ ਵਿਆਹ ਵਾ, ਤੁਸੀਂ ਕੀ ਕਰਨ ਆਉਣਾ ਵਾ। ਸਾਨੂੰ ਤੇ ਉਦੋਂ ਦੀ ਬੜੀ ਨਮੋਸ਼ੀ ਮਾਰਦੀ ਆ ਵੀ ਅਸੀਂ ਕਿੱਥੇ ਬੈਠੇ ਰਹੇ, ਅਸੀਂ ਇੱਕ ਵਾਰੀ ਵੀ ਨਹੀਂ ਗਏ। ਤੁਸੀਂ ਵੀ ਕਹਿਣਾ ਵਾ ਪਤਾ ਨਹੀਂ ਕਿੱਦਾਂ ਦੇ ਆ ਵੀ ਇਹਦੇ ਮਗਰ ਹੀ ਨਹੀਂ ਆਏ, ਪਰ ਸਾਡੀ ਕੋਈ ਵਾਹ ਪੇਸ਼ ਹੀ ਨਹੀਂ ਗਈ, ਸਾਨੂੰ ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੱਤਾ। ਤੇ ਸਾਨੂੰ ਨਹੀਂ ਪਤਾ ਵੀ ਉੱਥੇ ਇਹ ਗੁੱਝੀਆਂ ਗੁੱਝੀਆਂ ਪੱਕਦੀਆਂ ਵਾ।
ਪੁੱਤ, ਨਿੱਕੀਆਂ ਮੋਟੀਆਂ ਗੱਲਾਂ ਤੇ ਮੈਂ ਵੀ ਸੁਣਦੀ ਹਾਂ ਤੇ ਮੈਂ ਨਾ ਹਉ ਪਰੇ ਕਰ ਛੱਡਦੀ ਹਾਂ, ਪਰ ਜਦੋਂ ਹੱਦੋਂ ਕੰਮ ਵੱਧ ਗਿਆ ਨਾ, ਫੇਰ ਤੇ ਤੂੰ ਵੀ ਸਿਆਣੀ ਆ, ਕੋਈ ਨਾ ਕੋਈ ਤਾਂ ਸੋਚਣਾ ਹੀ ਪੈਣਾ ਸੀ।
ਇਹ ਤੇ ਗੱਲ ਠੀਕ ਆ।
ਜੋਤ, ਜੋਬਨ ਕਿੱਥੇ ਆ ਪੁੱਤ?
ਫੁੱਫੜ ਜੀ ਕੀਤਾ ਆ ਫੋਨ ਉਹਨਾਂ ਨੂੰ, ਆ ਜਾਂਦੇ, ਮੋਟਰ ਤੇ ਹੀ ਗਏ ਸੀਗੇ।
ਅੱਛਾ ਅੱਛਾ ਅੱਛਾ।
ਹਾਂਜੀ।
ਚੱਲ ਨਾ ਸਾਨੂੰ ਵੀ ਕੰਮ ਧੰਦੇ ਹੀ ਕਰਨ ਵਾਲੀ। ਮੇਰੀ ਧੀ ਕਿਹਾ ਹਾਂ ਵੀ ਛੇਤੀ ਆ ਜਾਣ, ਅਸੀਂ ਵੀ ਗੱਲ ਹੀ ਕਰਨੀ ਸੀ ਉਹਦੇ ਨਾਲ।
ਨਹੀਂ ਨਹੀਂ ਭੂਆ ਜੀ, ਮੈਂ ਕਿਹਾ ਵਾ, ਕਹਿੰਦੇ ਬਸ ਮੈਂ ਹੁਣੇ ਆ ਗਿਆ ਵਾਂ, ਤੁਸੀਂ ਫਿਕਰ ਨਾ ਕਰੋ।
ਚਲੋ ਆ ਜਾਂਦੇ ਆ, ਕੋਈ ਗੱਲ ਨਹੀਂ।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ, ਉਦੋਂ ਤੱਕ ਉਹਨਾਂ ਨੇ ਆ ਜਾਣਾ।
ਚਲ ਠੀਕ ਆ ਪੁੱਤ। ਆ ਸੁਣੀਆਂ ਜੇ ਗੱਲਾਂ, ਮੇਰੇ ਵਿੱਚ ਕਸੂਰ ਕੱਢਦੇ ਸੀ। ਉਹ ਤੇ ਐਡੀ ਬਲਛਣੀ ਸੀ, ਇਹਨਾਂ ਤੱਕ ਕੋਈ ਗੱਲ ਆਉਣੀ ਨਹੀਂ ਸੀ ਦਿੰਦੀ। ਤੇ ਮੈਂ ਸੋਚਦੀ ਸੀ ਵੀ ਉਹ ਜਾਣ ਕੇ ਨਹੀਂ ਪਤਾ ਲੈਣ ਆਉਂਦੇ, ਇਹਨੇ ਕੋਈ ਗੱਲ ਕਰਦੀ ਦੱਸੀ ਨੀ ਗੀ। ਮੈਨੂੰ ਲੱਗਦਾ ਜਿੱਦਾਂ ਹੁਣ ਬਿਮਾਰ ਹੋਈ ਆ ਨਾ, ਇਹਨੇ ਬਿਮਾਰ ਦਾ ਵੀ ਨਹੀਂ ਦੱਸਿਆ ਹੋਣਾ। ਨਹੀਂ ਤੇ ਨਾ ਐਡਾ ਪੱਥਰ ਦਿਲ ਨਹੀਂ ਹੁੰਦਾ, ਫੇਰ ਵੀ ਦੋਵੇਂ ਜੀ ਜਾਂਦੇ ਹੀ ਨਾ ਪਤਾ ਲੈਣ।
ਓਏ ਉਹ ਤਾਂ ਵਿਚਾਰੀ ਦੁੱਖ ਰੋਣ ਡਈ ਆਪਣੇ ਵੀ ਸਾਡੇ ਨਾਲ ਗੱਲ ਹੀ ਕੋਈ ਨਹੀਂ ਕਰਦੀ ਏ।
ਚੱਲ ਕੋਈ ਗੱਲ ਨਹੀਂ, ਲੱਗ ਜਾਂਦਾ ਵਾ ਪਤਾ, ਆਪੇ ਆਊਗੀ ਨਾ ਸਾਹਮਣੇ ਹੁਣ।
ਭਾਬੀ, ਕੌਣ ਆਇਆ ਆ? ਚਾਹ ਬਣਾਉਂਦੇ ਆ?
ਹੋਣਾ ਕਿੰਨੇ ਆ, ਜਿੱਥੇ ਕਾਰੇ ਕਰਕੇ ਆਈ ਆ ਨਾ, ਉਹੀ ਆਏ ਨੇ। ਹੋਰ ਦੱਸ।
ਉਹ ਇੱਥੇ ਆਏ ਨੇ?
ਆਹੋ, ਇੱਥੇ ਹੀ ਆਏ ਆ। ਹੋਰ ਉਹਨਾਂ ਕਿੱਥੇ ਆਉਣਾ? ਜਿੱਥੇ ਤੂੰ ਰਹਿਣਾ ਉਹਨਾਂ ਇੱਥੇ ਹੀ ਆਉਣਾ।
ਭਾਬੀ, ਮੈਂ ਤੁਹਾਡੀ ਗਾੜੀ ਵੇਖ ਲਓ ਹੱਥ ਜੋੜ ਦਿੰਨੀ ਆ, ਉਹਨਾਂ ਨੂੰ ਮਨਾ ਲਓ। ਹਾਂ, ਉਹਨਾਂ ਨੂੰ ਕਿਹੋ ਵੀ ਮੈਨੂੰ ਲੈ ਜਾਓ ਨਾਲ।
ਰੁਪਿੰਦਰ, ਨਾਲ ਜਾਣ ਵਾਲੀ ਤੇ ਉਮੀਦ ਛੱਡ ਹੀ ਦੇ। ਇਹ ਸ਼ੁਕਰ ਕਰ ਵੀ ਤੇਰੇ ਤੇ ਕੋਈ ਕੇਸ ਨਾ ਕਰਨ। ਜੇ ਕੇਸ ਕਰਤਾ ਨਾ, ਭੁਗਤਣਾ ਤੂੰ ਹੀ ਆ। ਸਾਡੇ ਹੱਥ ਖੜੇ ਆ, ਅਸੀਂ ਵੀ ਤੇਰੇ ਅੱਗੇ ਹੱਥ ਜੋੜਨੇ ਆ, ਤੂੰ ਵੀ ਸਾਨੂੰ ਮਾਫ ਕਰ ਦੇ।
ਚੱਲ ਜੇ ਤੁਸੀਂ ਗੱਲ ਨਹੀਂ ਨਾ ਕਰਨੀ, ਮੈਂ ਇਦਾਂ ਕਰਨੀ ਆ, ਮੈਂ ਆਪ ਹੀ ਗੱਲ ਕਰ ਲੈਣੀ ਉਹਨਾਂ ਨਾਲ ਜਾ ਕੇ।
ਅੱਗੇ ਗੱਲਾਂ ਤੂੰ ਕੀਤੀਆਂ ਹੀ ਆ, ਉਹਨਾਂ ਗੱਲਾਂ ਨੂੰ ਹੀ ਭਰਨ ਦੇ ਆ। ਚੁੱਪ ਕਰਕੇ ਨਾ ਅੰਦਰੇ ਬੈਠੀ ਰਹਿ, ਐਵੇਂ ਜਾ ਕੇ ਉੱਥੇ ਵੱਧ ਘੱਟ ਬੋਲੇਂਗੀ ਤੇ ਫਿਰ ਉਹਨਾਂ ਸੜਿਆਂ ਤੇ ਬੋਲਣਾ ਹੀ ਆ।
ਮੈਂ ਵੱਧ ਘੱਟ ਕਿਉਂ ਬੋਲਣਾ ਆ? ਮੈਨੂੰ ਕੀ ਲੋੜ ਆ ਬੋਲਣ ਦੀ? ਮੈਂ ਤੇ ਅੱਗੇ ਬੜੀ ਖਪੀ ਆ, ਮੈਂ ਕਿਉਂ ਵੱਧ ਘੱਟ ਗੱਲਾਂ ਕਰਨੀਆਂ ਉਹਨਾਂ ਨੂੰ? ਮੈਨੂੰ ਇੱਕ ਵਾਰ ਜਾ ਲੈਣ ਦਿਓ, ਉਹਨਾਂ ਨਾਲ ਗੱਲ ਤਾਂ ਕਰਾਂ ਜਾ ਕੇ, ਕੀ ਪਤਾ ਮੰਨ ਹੀ ਜਾਣ।
ਤੂੰ ਕਹਿੰਨੀ ਆ ਵੀ ਤੂੰ ਖਪੀ ਆ, ਅਜੇ ਕੀ ਗਲਤੀ ਤੇਰੀ ਆ ਤੇ ਜਿੰਨੇ ਉਹ ਗੁੱਸੇ 'ਚ ਆਏ ਆ ਨਾ, ਉਹਨਾਂ ਤੈਨੂੰ ਮਾਫ ਨਹੀਂ ਕਰਨਾ ਹੈਗਾ। ਚੁੱਪ ਕਰਕੇ ਤੇ ਅੰਦਰ ਬੈਠੀ ਰਹਿ, ਐਵੇਂ ਹਾਫ ਫਫਨੇ ਜੇ ਨਾ ਕੁੱਟੀ ਜਾ ਹੁਣ ਮੇਰੇ ਸਾਹਮਣੇ। ਗਲਤੀ ਤੇ ਤੂੰ ਕੀਤੀ ਆ, ਇਹ ਚੀਜ਼ ਤੇ ਤੂੰ ਮੰਨਦੀ ਨਹੀਂ ਹੈਗੀ, ਉੱਤੋਂ ਕਹਿੰਨੀ ਆ ਵੀ ਮੈਂ ਉਹਨਾਂ ਨਾਲ ਗੱਲ ਕਰ ਲੂੰਗੀ। ਇਹ ਕਿੱਧਰ ਦੀ ਗੱਲ ਹੋਈ ਭਲਾ? ਚੁੱਪ ਕਰਕੇ ਤੇ ਅੰਦਰ ਚਲ ਜਾ, ਮੈਂ ਵੀ ਉਹਨਾਂ ਨੂੰ ਚਾਹ ਪਾਣੀ ਦਵਾਂ। ਐਵੇਂ ਹੋਰ ਬੇਇੱਜ਼ਤੀ ਨਾ ਕਰਾਈ। ਜੇ ਕਿਤੇ ਤੇਰੇ ਵੀਰ ਨੇ ਸੁਣ ਲਿਆ ਨਾ, ਉਹਨੇ ਮੈਨੂੰ ਨਹੀਂ ਛੱਡਣਾ ਹੈਗਾ ਵੀ ਤੂੰ ਇਹਨੂੰ ਅੰਦਰ ਹੀ ਰਹਿਣ ਦਿੰਦੀ, ਤੂੰ ਕਿਉਂ ਬਾਹਰ ਬੁਲਾ ਕੇ ਬੈਠੀ?
ਚੱਲ ਠੀਕ ਆ ਭਾਬੀ, ਜੇ ਤੁਸੀਂ ਇੰਨੀ ਗੱਲ ਕਹੀ ਜਾਂਦੇ ਆ ਨਾ ਤੇ ਨਹੀਂ ਜਾਨੀ ਬਸ।
ਇੱਕ ਗਲਤੀਆਂ ਕੀਤੀਆਂ ਵਾ, ਇੱਕ ਮੈਂ ਆਪ ਜਾ ਕੇ ਗੱਲ ਕਰ ਆਉਣੀ ਆ। ਨਾ ਗਲਤੀ ਕਰਦੀ ਤੇ ਉੱਥੇ ਚੰਗੀ ਭਲੀ ਰਹੀ ਜਾਣਾ ਸੀ ਨਾ, ਸਾਡੇ ਭਾ ਦਾ ਸਿਆਪਾ ਪਾ ਕੇ ਰੱਖਤਾ ਵਾ।
ਕੀ ਕਰਾਂ ਸੱਚੀ, ਕੁਛ ਨਹੀਂ ਸਮਝ ਲੱਗਣ ਦੀ ਕਿਤੇ। ਜੇ ਹੁਣ ਉਹ ਆਏ ਆ ਘਰ ਤੇ ਜੇ ਉਹਨਾਂ ਨਾਲ ਇੱਕ ਵਾਰ ਉੱਦਾਂ ਗੱਲ ਕਰ ਲੈਂਦੇ ਤੇ ਗੱਲ ਬਣ ਨਹੀਂ ਜਾਣੀ। ਕੀ ਪਤਾ ਸੀ ਮਨ ਮੇਰ ਪੈ ਹੀ ਜਾਂਦੀ ਉਹਨਾਂ ਦੇ ਤੇ ਮੈਨੂੰ ਨਾਲ ਲੈ ਹੀ ਜਾਂਦੇ, ਪਰ ਨਾ, ਆ ਭਾਬੀ ਤੇ ਨਾ ਪਤਾ ਨਹੀਂ ਕਿਉਂ ਮੇਰੇ ਨਾਲ ਇਦਾਂ ਕਰਨ ਦੇ ਆ, ਤੇ ਨਾ ਹੁਣ ਮੈਂ ਕੋਈ ਗੱਲ ਹੀ ਕਰ ਸਕਦੀ ਆ। ਸੱਚੀ ਮੈਂ ਤੇ ਫਸ ਗਈ ਆ, ਨਾ ਮੈਂ ਉਧਰ ਜੋਗੀ ਤੇ ਨਾ ਮੈਂ ਇੱਧਰ ਜੋਗੀ। ਹੁਣ ਮੈਂ ਕੀ ਕਰਾਂ? ਬੈਠੇ ਤੇ ਹੈਗੇ ਆ, ਪਰ ਜੇ ਚਲ ਗਈ ਨਾ ਹੋਰ ਨਾ ਹੋਵੇ ਮੁੜ ਕੇ ਐਵੇਂ ਫੇਰ ਗੱਲ ਜ਼ਿਆਦਾ ਵਾਜੇ, ਬੈਠੇ ਰਹੋ ਅੰਦਰ ਹੀ।
ਭਾਜੀ, ਮੈਂ ਤਾਂ ਤੁਹਾਨੂੰ ਤਾਂ ਆਵਾਜ਼ ਮਾਰੀ ਸੀ। ਤੁਹਾਨੂੰ ਪਤਾ ਵੀ ਹੈਗਾ ਕਿਸੇ ਗੱਲ ਦਾ ਵੀ ਕੀ ਹੋਇਆ ਵਾ ਤੁਹਾਡੇ ਘਰ ਦੇ ਵਿੱਚ?
ਸਾਡੇ ਘਰ? ਸਾਡੇ ਘਰ ਕੀ ਹੋਣਾ ਸੀ? ਕੁਝ ਵੀ ਨਹੀਂ ਹੋਇਆ।
ਉਹ ਭਰਾ, ਤੁਸੀਂ ਤੇ ਅੱਖਾਂ ਦੇ ਬੱਧੀ ਆ ਪੱਟੀ, ਠੀਕ ਆ ਨਾ? ਚਾਚੀ ਆ ਨਾ ਜਿਹੜੀ, ਗੋਪੀ ਨੂੰ ਮਾਰਨ ਵਿੱਚ ਨਾ ਚਾਚੀ ਦਾ ਪੂਰਾ ਹੱਥ ਵਾ।
ਉਹ ਲਵਲੀ, ਕੀ ਬੋਲੀ ਜਾਣ ਡਿਆ ਯਾਰ ਤੂੰ? ਦਿਮਾਗ ਠੀਕ ਹੈਗਾ ਤੇਰਾ?
ਉਹ ਮੇਰਾ ਤੇ ਦਿਮਾਗ ਠੀਕ ਹੀ ਆ, ਮੈਂ ਤੇਰੀਆਂ ਅੱਖਾਂ ਖੋਲਣ ਆਇਆ ਵਾਂ। ਜੇ ਤੈਨੂੰ ਮੈਂ ਰਿਕਾਰਡਿੰਗ ਸੁਣਾਈ ਨਾ ਤਾਂ ਤੂੰ ਮੇਰੇ ਲਾਗੇ ਬਹਿਣਾ ਨਹੀਂ ਆ ਮਿੰਟ ਵੀ।
ਕਿਹੜੀ ਰਿਕਾਰਡਿੰਗ ਆ ਯਾਰ?
ਉਹ ਵੀ ਤੈਨੂੰ ਮੈਂ ਘੱਲ ਦੂੰਗਾ ਟਾਈਮ ਆਉਣ ਤੇ।
ਅੱਛਾ।
ਮੈਂ ਤੇ ਅਜੇ ਤੈਨੂੰ ਇਹੋ ਹੀ ਦੱਸਣ ਆਇਆ ਵਾਂ, ਰੁਪਿੰਦਰ ਨਾਲ ਰਲ ਕੇ ਨਾ ਇਹਨਾਂ ਇਕੱਠਿਆਂ ਦਵਾਈ ਦਿੱਤੀ ਆ ਉਹਨੂੰ।
ਉਹ ਕਿਦਾਂ ਦਾ ਕੰਮ ਕੀਤਾ ਯਾਰ ਇਹਨਾਂ ਨੇ? ਉਹ ਲਵਲੀ, ਘਰ ਦੇ ਨਾ ਇਦਾਂ ਦਾ ਕੰਮ ਕਰ ਨਹੀਂ ਸਕਦੇ। ਜਿੰਨਾ ਚਿਰ ਮੈਨੂੰ ਯਕੀਨ ਹੈਗਾ ਨਾ ਮੰਮੀ ਤੇ, ਮੰਮੀ ਨੇ ਇਤਨਾ ਕੰਮ ਕੋ ਕਰਨਾ ਸੀ? ਤੇਰਾ ਦਿਮਾਗ ਠੀਕ ਹੈਗਾ ਵਾ? ਤੂੰ ਕੀ ਬੋਲੀ ਜਾਣ ਡਿਆ ਯਾਰ?
ਦਲਜੀਤ, ਮੇਰਾ ਦਿਮਾਗ ਠੀਕ ਹੀ ਆ ਤੇ ਤਾਂ ਹੀ ਤੈਨੂੰ ਮੈਂ ਕਹਿਣ ਡਿਆ ਵਾਂ। ਭੂਆ ਨੇ ਇਹਨਾਂ ਦੀ ਰਿਕਾਰਡਿੰਗ ਕੀਤੀ ਆ ਦੋਵਾਂ ਦੀ ਗੱਲਾਂ ਕਰਦੀ ਦੀ, ਠੀਕ ਆ ਨਾ? ਉਹ ਤੈਨੂੰ ਮੈਂ ਘੱਲੂੰਗਾ ਤੇ ਫੇਰ ਤੇਰੀਆਂ ਅੱਖਾਂ ਖੁੱਲਣੀਆਂ ਵਾ।
ਮੈਂ ਤਾਂ ਕਰਕੇ ਤੈਨੂੰ ਕਹਿਣ ਡਿਆ ਵਾਂ ਵੀ ਤੁਸੀਂ ਵੀ ਬਾਜਿਓ।
ਲਵਲੀ, ਤੈਨੂੰ ਭੁਲੇਖਾ ਪੈਣ ਡਿਆ ਵਾ। ਇਹ ਸਾਰਾ ਕਸੂਰ ਨਾ ਭਾਬੀ ਦਾ ਹੋਣਾ ਵਾ, ਉਹ ਤੁਹਾਡੇ ਘਰ ਜਾਂਦੀ ਰਹੀ ਆ। ਮੰਮੀ ਨੇ ਕਿੱਥੋਂ ਇਹ ਕੰਮ ਕਰਨਾ ਸੀ?
ਉਹ ਭਾਬੀ ਦਾ ਕਸੂਰ ਮੈਂ ਵੀ ਮੰਨਦਾ ਸੀ ਪਹਿਲਾਂ, ਪਰ ਜਦੋਂ ਦੀਆਂ ਮੇਰੀਆਂ ਅੱਖਾਂ ਖੁੱਲੀਆਂ ਵਾ ਨਾ, ਉਹਦੇ ਵਿਚਾਰੀ ਚੰਗੀ ਬੜੀ ਆ, ਉਹ ਤਾਂ ਕਿਸੇ ਗੱਲ 'ਚ ਆਉਂਦੀ ਨਹੀਂ ਆ।
ਉਹ ਤੈਨੂੰ ਪਤਾ ਕਿੰਨੀ ਕੀ ਚੰਗੀ, ਠੀਕ ਹੈ ਨਾ? ਸਾਡੇ ਘਰ ਪੁੱਛ ਕੇ ਵੇਖ ਕੀ ਬਣਦੇ। ਢੋਲ ਨਾ ਦੂਰੋਂ ਦੂਰੋਂ ਵੱਜਦੇ ਸੋਹਣੇ ਲੱਗਦੇ ਆ, ਜਿਹਦੇ ਘਰ ਬੀਤਦੀ ਹੈ ਨਾ ਉਹਨੂੰ ਪਤਾ ਲੱਗਦਾ ਵਾ।
ਉਹ ਦਲਜੀਤ, ਤੂੰ ਫਿਰ ਗਲਤ ਸੋਚਣ ਡਿਆ ਵਾਂ।
ਗੱਲਾਂ ਮਾਰੀ ਜਾਂਦੇ ਐਵੇਂ ਹੀ।
ਕਿਤੇ ਮੰਮੀ ਨੂੰ ਪੁੱਛ ਕੇ ਤੇ ਵੇਖੀ ਆਪਣੀ ਨੂੰ ਤੇ ਕੀ ਕੀਤਾ ਵਾ ਉਹਨੇ।
ਯਾਰ, ਮੇਰੇ ਕੋਲ ਕੋਈ ਸਬੂਤ ਨਹੀਂ, ਕੁਝ ਨਹੀਂ, ਮੈਂ ਮੰਮੀ ਨੂੰ ਕਿੱਦਾਂ ਕਹਿ ਦੂੰਗਾ?
ਉਹ ਸਬੂਤ ਤੈਨੂੰ ਮੈਂ ਘੱਲ ਦੂੰਗਾ, ਠੀਕ ਆ ਨਾ?
ਤੇਰੇ ਕੋਲ ਫੋਨ ਹੈ ਨਹੀਂ ਆ?
ਭੂਆ ਕੋਲ ਰਿਕਾਰਡਿੰਗ ਪਈ ਆ, ਮੈਂ ਸੈਂਡ ਕਰਾ ਕੇ ਨਾ ਮੁੜ ਕੇ ਤੈਨੂੰ ਸੈਂਡ ਕਰੂੰਗਾ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਵਾ। ਤੇ ਦਲਜਿੰਦਰ ਨੇ ਘਰ ਗੱਲ ਨਹੀਂ ਕੀਤੀ?
ਉਹਨੇ ਕੋਈ ਗੱਲ ਨਹੀਂ ਕੀਤੀ, ਠੀਕ ਹੈ ਨਾ? ਜੇ ਘਰ ਗੱਲ ਹੋਈ ਹੁੰਦੀ ਤੇ ਸਾਨੂੰ ਪਤਾ ਨਾ ਹੁੰਦਾ?
ਚੱਲ ਹੁਣ ਤੈਨੂੰ ਪਤਾ ਲੱਗ ਜਾਊਗਾ ਜਦੋਂ ਰਿਕਾਰਡਿੰਗ ਸੁਣੇਗਾ ਨਾ।
ਤੂੰ ਮੈਨੂੰ ਰਿਕਾਰਡਿੰਗ ਭੇਜੀ, ਜੇ ਤੇ ਤੇਰੀ ਗੱਲ ਹੋਈ ਸੱਚ, ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਚੰਗੀ ਤਰ੍ਹਾਂ ਗੱਲ ਕਰੂੰਗਾ ਫਿਰ। ਉਹ ਨਿੱਕੀ ਜੀ ਕੁੜੀ ਆ।
ਉਹ ਗੱਲ ਭਰਾ ਕਾਹਦੀ ਕਰਨੀ ਆ, ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ ਵਾ, ਠੀਕ ਆ ਨਾ? ਘਰ ਮੇਰਾ ਉਜਾੜਤਾ ਵਾ।
ਯਾਰ, ਜੇ ਮੰਮੀ ਨੇ ਇਹ ਕੰਮ ਕੀਤਾ ਹੋਇਆ ਨਾ ਨਿੱਕੀ ਜੀ ਕੁੜੀ ਨਾਲ, ਸੱਚੀ ਇਹ ਤੇ ਬੜਾ ਮਾੜਾ ਕੰਮ ਆ ਯਾਰ।
ਮੈਂ ਤੇ ਭਰਾ ਤੈਨੂੰ ਦੱਸਣ ਆਇਆ ਸੀ, ਤਾਂ ਕਰਕੇ ਤੈਨੂੰ ਮੈਂ ਫੋਨ ਕੀਤਾ ਸੀ ਵੀ ਪਤਾ ਨਹੀਂ ਉਹਨਾਂ ਨੂੰ ਪਤਾ ਵਾ ਕਿ ਨਹੀਂ ਪਤਾ।
ਕੋਈ ਗੱਲ ਨਹੀਂ, ਤੂੰ ਮੈਨੂੰ ਰਿਕਾਰਡਿੰਗ ਭੇਜੀ, ਠੀਕ ਆ?
ਆਹ।
ਫਿਰ ਮੈਂ ਗੱਲ ਕਰਾਂਗਾ ਤੇਰੇ ਨਾਲ।
ਕੋਈ ਗੱਲ ਨਹੀਂ, ਭੂਆ ਕੋ ਸੈਂਡ ਕਰਾ ਕੇ ਨਾ ਤੇ ਤੈਨੂੰ ਮੈਂ ਘੱਲਣਾ ਵਾ।
ਸੰਦੀਪ, ਆ ਕੰਮ ਬਾਅਦ ਚ ਕਰ ਲਈ, ਪਹਿਲਾਂ ਮੇਰੀ ਗੱਲ ਸੁਣ।
ਕੀ ਗੱਲ ਹੋ ਗਈ ਆ? ਬੜੇ ਹੈਰਾਨ ਜੇ ਆ।
ਗੱਲ ਤੈਨੂੰ ਮੈਂ ਕੀ ਦੱਸਾਂ ਸੰਦੀਪ।
ਦੱਸੋ ਤਾਂ ਸਹੀ, ਮੈਨੂੰ ਪਤਾ ਲੱਗੇ।
ਲਵਲੀ ਮਿਲਿਆ ਸੀ ਮੈਨੂੰ।
ਕੀ ਕਹਿੰਦਾ ਲਵਲੀ?
ਉਹਨੇ ਜਿਹੜੀ ਗੱਲ ਦੱਸੀ ਹੈ ਨਾ, ਉਹ ਸੁਣ ਕੇ ਨਾ ਤੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਣੀ ਆ।
ਗੱਲ ਕੀ ਹੋਈ ਹੈ, ਮੈਨੂੰ ਦੱਸੋ ਸਹੀ। ਐਵੇਂ ਗੋਲਮੋਲ ਜੀ ਗੱਲ ਕਰੀ ਜਾਣ ਡੇ ਆ।
ਹੈ ਕਿੱਥੇ ਆ ਸਾਰੇ? ਭਾਬੀ ਕਿੱਥੇ ਆ?
ਉਹ ਤਾਂ ਮੈਨੂੰ ਲੱਗਦਾ ਕੋਠੇ ਤੇ ਆ।
ਤੇ ਮੰਮੀ?
ਮੰਮੀ ਇੱਥੇ ਅੰਦਰ ਲੰਮੇ ਪਏ ਹੋਣੇ ਆ। ਉਹ ਦੱਸੋ ਸਹੀ ਮੈਨੂੰ, ਕੀ ਗੱਲ ਹੋਈ ਆ?
ਹੁਣ ਆ ਕੀ ਆ, ਲਵਲੀ ਕਹਿੰਦਾ ਤੇਰਾ ਗੋਪੀ ਨਾਲ ਕੰਮ ਹੋਇਆ ਹੋਣਾ, ਉਹ ਚ ਸਾਰਾ ਮੰਮੀ ਦਾ ਹੱਥ ਵਾ, ਮੰਮੀ ਨੇ ਕਰਵਾਇਆ ਵਾ ਰੁਪਿੰਦਰ ਨਾਲ ਮਿਲ ਕੇ।
ਮੰਮੀ ਦਾ ਕਸੂਰ ਵਾ? ਉਹ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ। ਇਦਾਂ ਦੀ ਗੱਲ ਤੇ ਹੋ ਨਹੀਂ ਸਕਦੀ। ਜੇ ਇਦਾਂ ਦੀ ਗੱਲ ਹੁੰਦੀ ਨਾ ਤੇ ਮੰਮੀ ਨੇ ਮੇਰੇ ਨਾਲ ਕਰਨੀ ਸੀ। ਇਹ ਸਾਰਾ ਕੰਮ ਨਾ ਦਲਜਿੰਦਰ ਦੀਦੀ ਦਾ ਤੇ ਭੂਆ ਦਾ ਵਾ।
ਉਹ ਸੰਦੀਪ, ਉਹ ਕਹਿੰਦਾ ਮੇਰੇ ਕੋਲ ਕੋਈ ਰਿਕਾਰਡਿੰਗ ਵਾ, ਇਹਨਾਂ ਦੀ ਕੋਈ ਰਿਕਾਰਡਿੰਗ ਵਾ ਲਵਲੀ ਕੋ। ਉਹ ਕਹਿੰਦਾ ਮੈਂ ਤੈਨੂੰ ਸ਼ਾਮ ਨੂੰ ਭੇਜੂੰਗਾ, ਭੂਆ ਕੋਲ ਵਾ ਰਿਕਾਰਡਿੰਗ ਉਹ।
ਮੈਨੂੰ ਸਮਝ ਨਹੀਂ ਆਉਂਦੀ, ਇਹ ਦੋਵੇਂ ਜਾਣੀਆਂ ਨਾ ਖਿਚੜੀ ਪਕਾਉਂਦੀਆਂ ਫਿਰਦੀਆਂ ਸੀ।
ਤੈਨੂੰ ਪਤਾ ਹੈ ਕੀ ਗੱਲ ਦਾ ਪਹਿਲੋਂ?
ਇੰਨੀ ਕੁ ਗੱਲ ਮੈਂ ਸੁਣੀ ਸੀ ਕਿ ਸਾਰਾ ਕਸੂਰ ਚਾਚੀ ਦਾ ਵਾ। ਇੰਨਾ ਨਹੀਂ ਮੈਨੂੰ ਪਤਾ ਕਿ ਮੰਮੀ ਨੇ ਆਹ ਕੰਮ ਕੀਤਾ ਵਾ।
ਸੰਦੀਪ, ਮੰਮੀ ਇਹ ਕੰਮ ਕਰ ਨਹੀਂ ਸਕਦੀ। ਜੇ ਕਿਤੇ ਮੰਮੀ ਨੇ ਇਹ ਕੰਮ ਕੀਤਾ ਹੋਇਆ ਨਾ, ਫਿਰ ਮੈਂ ਵੇਖਾਂਗਾ ਇਹ ਮੰਮੀ ਨਾਲ ਕੀ ਕਰਨਾ ਵਾ।
ਮੰਮੀ ਪਰ ਇਦਾਂ ਦਾ ਕੰਮ ਨਹੀਂ ਕਰ ਸਕਦੇ, ਮੈਂ ਨਹੀਂ ਮੰਨਦੀ ਹੈਗੀ।
ਉਹ ਸੰਦੀਪ, ਮੰਨਦਾ ਮੈਂ ਵੀ ਨਹੀਂ ਸੀ।
ਰਿਕਾਰਡਿੰਗ ਝੂਠੀ ਵੀ ਹੋ ਸਕਦੀ ਆ।
ਉਹ ਕਿੱਦਾਂ ਝੂਠੀ ਹੋ ਸਕਦੀ ਆ? ਉਹਨਾਂ ਦੀ ਆਵਾਜ਼ ਹੋਊਗੀ ਤੇ ਫਿਰ ਹੀ ਰਿਕਾਰਡਿੰਗ ਹੋਈ ਆ।
ਭੂਆ ਕਦੀ ਇੱਧਰ ਆਉਂਦੀ ਸੀ ਤੇ ਕਦੀ ਦਲਜਿੰਦਰ ਦੀਦੀ ਉੱਧਰ ਜਾਂਦੇ ਸੀ। ਕਸੂਰ ਇਹਨਾਂ ਦੋਵਾਂ ਦਾ ਹੀ ਆ, ਮੰਮੀ ਦਾ ਕੋਈ ਕਸੂਰ ਨਹੀਂ ਆ।
ਉਹ ਇਹਨਾਂ ਦਾ ਕਸੂਰ ਨਹੀਂ ਆ। ਗੱਲ ਪਤਾ ਕੀ ਆ ਫਿਰ, ਭੂਆ ਇੱਥੇ ਤਾਂ ਹੋ ਰਹਿੰਦੀ ਸੀ, ਉਹ ਵੀ ਸਬੂਤ ਲੱਭਦੀ ਹੋਣੀ ਆ, ਫਿਰ ਕੱਲੀਆਂ ਬੈਠੀਆਂ ਹੋਣੀਆਂ ਵਾ, ਉਹਨੇ ਫਿਰ ਰਿਕਾਰਡਿੰਗ ਕੀਤੀ ਓ, ਜੇ ਫਿਰ ਰਿਕਾਰਡਿੰਗ ਹੋਈ ਤੇ।
ਤੁਸੀਂ ਰਿਕਾਰਡਿੰਗ ਮੰਗਾਓ ਹਾਂ, ਪਤਾ ਫੇਰ ਹੀ ਲੱਗਣਾ ਵਾ।
ਉਹੀ ਮੈਂ ਕਹਿਣ ਡਿਆ, ਸ਼ਾਮ ਨੂੰ ਰਿਕਾਰਡਿੰਗ ਆ ਜਾਣੀ ਆ, ਫਿਰ ਸਭ ਪਤਾ ਲੱਗ ਜਾਣਾ ਵਾ ਸੱਚ ਕੀ ਆ। ਸੰਦੀਪ, ਜਿਹਦੇ ਨਾਲ ਇਹ ਕੰਮ ਕੀਤਾ ਹੋਇਆ ਨਾ, ਤੇ ਬੜਾ ਮਾੜਾ ਕੰਮ ਆ। ਧੀ ਧਿਆਣੀ ਨੇ ਇਹੋ ਜਿਹਾ ਕੰਮ ਕੀਤਾ ਵਾ, ਨਰਕਾਂ 'ਚ ਵੀ ਜਗ੍ਹਾ ਨਹੀਂ ਮਿਲਣੀ।
ਮੈਂ ਤੇ ਆਪ ਬੜੀ ਹੈਰਾਨ ਵਾਂ ਕਿ ਇਹ ਕੰਮ ਕਿੱਦਾਂ ਕਰਤਾ ਮੰਮੀ ਨੇ।
ਕਿੱਡੀ ਚੰਗੀ ਕੁੜੀ ਸੀ, ਜਦੋਂ ਜਾਣਾ ਨਾ ਚਾਚੂ ਚਾਚੂ ਕਰਦੀ ਰਹਿੰਦੀ ਹੁੰਦੀ ਮੈਨੂੰ।
ਨਾਲੇ ਉਹਨੇ ਕੀ ਮਾੜਾ ਕੀਤਾ ਸੀ ਮੰਮੀ ਦਾ, ਜਿਹੜਾ ਮੰਮੀ ਨੂੰ ਆਹ ਕੰਮ ਕਰਨਾ ਪਿਆ?
ਇਹ ਸਭ ਕੁਝ ਫਿਰ ਰੁਪਿੰਦਰ ਨੇ ਕਰਵਾਇਆ ਹੋਣਾ ਜੇ ਹੋਇਆ ਤੇ। ਅਵਲ ਤਾਂ ਮੈਂ ਇਹ ਗੱਲ ਤੇ ਯਕੀਨ ਨਹੀਂ ਹੈ ਕਰਦਾ, ਜੇ ਇਹ ਗੱਲ ਸੱਚ ਹੋਈ ਨਾ ਤੇ ਮੰਮੀ ਦਾ ਉਹ ਹਾਲ ਕਰੂੰਗਾ ਨਾ, ਇਹ ਯਾਦ ਰੱਖੂਗੀ।
ਉਹ ਨਹੀਂ ਨਹੀਂ, ਰੁਪਿੰਦਰ ਦੀਦੀ ਇਦਾਂ ਦੇ ਨਹੀਂ ਹੈਗੇ।
ਉਹ ਤੈਨੂੰ ਨਹੀਂ ਆ ਪਤਾ, ਫਿਰ ਬੜਾ ਕੋ ਹੋ ਜਾਂਦਾ ਵਾ। ਉਹਦਾ ਮੁੰਡਾ ਵੀ ਉਹ ਪਿੱਛੋਂ ਲੈ ਕੇ ਆਈ ਆ, ਕੀ ਪਤਾ ਉਹਨੇ ਤਾਂ ਹੁਣ ਇਹ ਕੰਮ ਕੀਤਾ ਵੀ ਕੁੜੀ ਨੂੰ ਅੱਧ ਮਿਲਣਾ ਵਾ।
ਉਹ ਚਲੋ ਮੁੰਡਾ ਲੈ ਕੇ ਆਈ, ਉਹਦਾ ਆਪਣਾ ਮੁੰਡਾ ਸੀ, ਉਹਨੇ ਤੇ ਲਿਆਉਣਾ ਸੀ ਨਾ।
ਕੋਈ ਗੱਲ ਨਹੀਂ ਸੰਦੀਪ, ਪਤਾ ਲੱਗ ਹੀ ਜਾਣਾ ਵਾ ਕੀ ਹੋਇਆ ਵਾ।
ਚੱਲ ਹੋਇਆ ਤੇ ਹੋਇਆ ਰਵੇ, ਮੈਨੂੰ ਕੀ ਇਹਦੇ ਵਿੱਚ। ਇਹਦੇ ਵਿੱਚ ਮੈਨੂੰ ਨਹੀਂ ਪਤਾ ਹੁਣ ਮੰਮੀ ਦਾ ਕਸੂਰ ਆ ਜਾਂ ਉਹਨਾਂ ਦਾ ਕਸੂਰ ਆ। ਮੈਨੂੰ ਤੇ ਆਪਣਾ ਮਤਲਬ ਹੀ ਉਹ ਮੈਂ ਕੱਢ ਲਿਆ ਵਾ। ਕੋਈ ਗੱਲ ਨਹੀਂ, ਪੈਲੀ ਤੇ ਨਾਂ ਹੋ ਗਈ ਆ ਨਾ, ਹੁਣ ਮੈਂ ਜਿਹੜਾ ਘਰ ਵਾ ਨਾ, ਉਹ ਆਪਣੇ ਨਾਂ ਕਰਵਾਉਣਾ ਵਾ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਕਦੋਂ ਕਦੇ ਆਏ ਜੇ?
ਅਸੀਂ ਤਾਂ ਚਾਹ ਪਾਣੀ ਪੀ ਲਿਆ।
ਠੀਕ ਠੀਕ ਹੈ। ਮੈਂ ਉੱਥੇ ਗਿਆ ਹਾਂ ਪੈਲੀਆਂ 'ਚ, ਉੱਥੇ ਫਿਰ ਟਾਈਮ ਵਾਹਵਾ ਲੱਗ ਗਿਆ।
ਅੱਛਾ ਅੱਛਾ, ਠੀਕ ਠੀਕ ਆ। ਉਹ ਅਸੀਂ ਜੋਬਨ ਆਏ ਸੀ ਪੁੱਤ, ਲਵਲੀ ਆਇਆ ਸੀ ਘਰ।
ਅੱਛਾ।
ਤੇ ਉਹ ਕਹਿਣ ਡਿਆ ਵੀ ਮੈਂ ਰੁਪਿੰਦਰ ਨੂੰ ਨਹੀਂ ਰੱਖਣਾ, ਜਿੱਦਾਂ ਵੀ ਹੁੰਦੀ ਹੈ ਤਾਂ ਤੁਸੀਂ ਮੇਰੀ ਖਲਾਸੀ ਕਰਾਓ ਉੱਥੋਂ।
ਫੁੱਫੜ ਜੀ, ਗੱਲ ਪਤਾ ਕੀ ਆ, ਮੈਂ ਵੀ ਜਦੋਂ ਦੀ ਰੁਪਿੰਦਰ ਇੱਥੇ ਆਈ ਆ ਨਾ, ਉਦੋਂ ਦਾ ਹੀ ਫੋਨ ਲਾਉਣ ਡਿਆ ਵਾਂ ਤੇ ਸਾਡਾ ਫੋਨ ਨੀਗਾ ਚੁੱਕਦਾ।
ਅੱਛਾ, ਠੀਕ ਹੈ।
ਜਾਂ ਤੇ ਫੋਨ ਚੁੱਕ ਕੇ ਸਾਡੇ ਨਾਲ ਸਿੱਧੀ ਗੱਲ ਕਰੇ, ਹਨਾ। ਹੁਣ ਰੁਪਿੰਦਰ ਤੇ ਆਪਣਾ ਪੱਖ ਦੱਸੀ ਜਾਂਦੀ ਹੈ ਵੀ ਮੇਰਾ ਕੋਈ ਕਸੂਰ ਨਹੀਂ, ਤੇ ਜਾਂ ਤੇ ਫਿਰ ਲਵਲੀ ਵੀ ਸਾਡੇ ਨਾਲ ਗੱਲ ਕਰੇ।
ਆਹ ਤੇ ਸਹੀ ਗੱਲ,
ਹੁਣ ਜਾਂ ਗੱਲ ਕਰੇ ਤੇ ਫੇਰ ਹੀ ਅਸੀਂ ਗੱਲ ਕਰਕੇ ਉੱਥੇ ਜਾਈਏ ਤੇ ਉਹਨਾਂ ਨਾਲ ਬਹਿ ਕੇ ਜਿਹੜਾ ਮਸਲਾ ਸੁਲਝਦਾ ਵਾ ਉਹ ਸੁਲਝਾਈਏ,
ਇਹ ਤਾਂ ਗੱਲ ਸਹੀ ਗੱਲ ਵਾ।
ਹਨਾ। ਤੇ ਹੁਣ ਜੇ ਫੋਨ ਨਾ ਚੁੱਕੇ, ਗੱਲਬਾਤ ਨਾ ਕਰੇ, ਤੇ ਫਿਰ ਇਹ ਤੇ ਫਿਰ ਸਾਨੂੰ ਤੇ ਪਤਾ ਨਹੀਂ ਵੀ ਪੂਰੀ ਗੱਲ ਹੋਈ ਕੀ ਆ।
ਪੁੱਤ, ਮੈਨੂੰ ਸਾਰੀ ਗੱਲ ਦਾ ਪਤਾ ਵਾ, ਕਸੂਰ ਸਾਰਾ ਨਾ ਰੁਪਿੰਦਰ ਵਿੱਚ ਵਾ। ਤੂੰ ਵੀ ਸਿਆਣਾ ਵਾ, ਕੁੜੀ ਇੰਨੀ ਬਿਮਾਰ ਰਹੀ, ਤੁਹਾਨੂੰ ਪਤਾ ਤੱਕ ਨਹੀਂ। ਇਹ ਸੋਚੋ ਵੀ ਗਲਤੀ ਤੁਹਾਡੀ ਭੈਣ 'ਚ ਨਹੀਂ ਗੀ, ਤੁਹਾਨੂੰ ਦੱਸਣ ਦਾ ਫਰਜ਼ ਨਹੀਂ ਬਣਦਾ ਉਹਦਾ? ਤੁਸੀਂ ਦੋਵੇਂ ਜੀ ਖਬਰ ਲੈਣ ਜਾਂਦੇ, ਸਾਨੂੰ ਵੀ ਹੁੰਦਾ ਵੀ ਮਾਮਾ ਮਾਮੀ ਆਏ ਆ।
ਉਹਨੇ ਤਾਂ ਕੋਈ ਆਪਣੇ ਵਾਲੀ ਗੱਲ ਹੀ ਨਹੀਂ ਛੱਡੀ। ਬਾਕੀ ਨਾ ਸਾਰੀ ਰਿਕਾਰਡਿੰਗ ਉਹਦੀ ਮੈਂ ਕੀਤੀ ਆ, ਜੋ ਜੋ ਉਹਨੇ ਕੰਮ ਕੀਤਾ ਵਾ। ਸੁਣੋਗੇ ਨਾ, ਤੁਸੀਂ ਵੀ ਹੈਰਾਨ ਰਹਿ ਜਾਓਗੇ ਵੀ ਸਾਡੀ ਭੈਣ ਇੱਥੋਂ ਤੱਕ ਵੀ ਜਾ ਸਕਦੀ ਆ।
ਭੂਆ ਜੀ, ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ। ਰਿਕਾਰਡਿੰਗ ਵੀ ਮੈਂ ਸੁਣੀ ਸੀਗੀ, ਚਲੋ ਸਾਨੂੰ ਵੀ ਪਤਾ ਲੱਗਦਾ ਰਿਹਾ ਵਿੱਚੋਂ ਵਿੱਚੋਂ। ਇੱਕ ਵਾਰੀ ਤੁਹਾਡੇ ਹੁੰਦੇ ਮੈਂ ਉੱਥੇ ਆਇਆ ਵੀ ਆ। ਇੰਨੀ ਕੁ ਗੱਲ ਤੇ ਬੰਦਾ ਭਾਂਪ ਹੀ ਲੈਂਦਾ ਵਾ। ਮੈਂ ਰੁਪਿੰਦਰ ਨੂੰ ਵੀ ਸਮਝਾ ਕੇ ਆਇਆ ਸੀ ਉਦੋਂ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਨਾ ਤੇ ਤੂੰ ਸਾਨੂੰ ਦੱਸਿਆ ਕਰ ਜੇ ਤੈਨੂੰ ਕੋਈ ਮੁਸ਼ਕਲ ਵਾ, ਹਨਾ। ਤੇ ਪਰ ਇਹ ਆ ਵੀ ਹੁਣ ਲਵਲੀ ਤਾਂ ਸਾਡੇ ਨਾਲ ਗੱਲ ਕਰੇ। ਚਲੋ ਗੁੱਸੇ ਨਾਰਾਜ਼ਗੀ ਹੁੰਦੀ ਆ, ਪਰ ਕਿਸੇ ਚੀਜ਼ ਦਾ ਹੱਲ ਕੱਢਣ ਵਾਸਤੇ ਗੱਲ ਤੇ ਕਰਨੀ ਪੈਂਦੀ ਹੈ ਕਿ ਨਹੀਂ?
ਉਹ ਆਇਆ ਸੀ ਸਾਡੇ ਕੋਲ, ਕਹਿੰਦਾ ਵੀ ਮੈਂ ਨਹੀਂ ਗੇ ਫੋਨ ਤੇ ਗੱਲ ਕਰਨੀ ਭੂਆ ਜੀ, ਜਿੱਦਾਂ ਵੀ ਹੁੰਦਾ ਨਾ ਮੇਰੀ ਗੱਲ ਮੁਕਾਓ, ਖਲਾਸੀ ਕਰਾਓ ਮੇਰੀ।
ਹੂੰ।
ਹੁਣ ਤੂੰ ਹੀ ਸਿਆਣਾ ਵਾ, ਬੰਦੇ ਦਾ ਮਨ ਚੁੱਕਿਆ ਜਾਂਦਾ ਵਾ। ਅਕਸਰ ਉਹਦੀ ਧੀ ਹੀ ਫਿਰ ਵੀ। ਤੇ ਮੇਰੇ ਨਾਲ ਵੀ ਨਾ ਤੁਹਾਡੀ ਭੈਣ ਨੇ ਬੜੀਆਂ ਵੱਧ ਘੱਟ ਗੱਲਾਂ ਕੀਤੀਆਂ। ਪੁੱਤ ਤੂੰ ਵੀ ਸਿਆਣਾ ਵਾ, ਉੱਥੇ ਜਾਂਦਾ ਹੀ ਰਿਹਾ ਵਾ, ਘਰ ਬਾਰ ਤੂੰ ਵੇਖਿਆ, ਮੁੰਡਾ ਤੂੰ ਵੇਖਿਆ, ਜੇ ਤਾਂ ਕੋਈ ਕਮੀ ਪੇਸ਼ੀ ਹੈਗੀ ਆ ਤੇ ਤੂੰ ਮੈਨੂੰ ਦੱਸ ਵੀ ਤੁਸੀਂ ਝੂਠ ਬੋਲ ਕੇ ਰਿਸ਼ਤਾ ਕਰਵਾਇਆ ਵਾ।
ਭੂਆ ਜੀ, ਅਸੀਂ ਤੇ ਕਹਿੰਦੇ ਕੁਛ ਨਹੀਂ ਗੇ। ਅਸੀਂ ਤੇ ਕੁੜੀ ਨੂੰ ਪਹਿਲੇ ਦਿਨ ਤੋਂ ਹੀ ਇਹੋ ਸਮਝਾਇਆ ਸੀਗਾ ਵੀ ਚੱਲ ਤੂੰ ਉਹਦੇ ਨਿਆਣੇ ਨੂੰ ਸਾਂਭ ਤੇ ਉਹ ਤੇਰੇ ਨੂੰ ਅਪਣਾਊਗਾ, ਇੱਕ ਦੂਜੇ ਦੇ ਸਾਥ ਨਾਲ ਹੀ ਆ।
ਬਿਲਕੁਲ ਜੀ, ਇਹ ਤਾਂ ਹੈ ਹੀ।
ਤੇ ਜੇ ਮੰਨ ਲਓ ਤੁਸੀਂ ਕਹੋਗੇ ਵੀ ਨਹੀਂ ਮੇਰਾ ਮੇਰਾ ਹੀ ਆ, ਦੂਜੇ ਨੂੰ ਮੈਂ ਸਮਝਣਾ ਕੁਛ ਨਹੀਂਗਾ, ਤੇ ਫੇਰ ਕੰਮ ਨਹੀਂਗਾ ਚੱਲਣਾ। ਤੇ ਕੁੜੀ ਨੇ ਨਾ ਉਹ ਕੰਮ ਕਰਕੇ ਸਾਨੂੰ ਦੱਸਿਆ।
ਵੇਖ ਪੁੱਤ, ਕੁੜੀ ਨੇ ਵਿਆਹੀ ਜਾਣਾ ਸੀ, ਉਹਨੇ ਆਪਣੇ ਘਰ ਚਲ ਜਾਣਾ ਸੀ, ਤੇ ਜੋ ਕੁਝ ਇੱਥੇ ਹੈਗਾ ਸੀ ਇਹਦੇ ਪੁੱਤ ਜੋਗਾ ਹੀ।
ਉਹ ਇਹਦੇ ਜੋਗਾ ਹੀ, ਹੋਰ ਕਿਹਦੇ ਜੋਗਾ ਸੀਗਾ?
ਪਰ ਹੌਸਲਾ ਰੱਖਣਾ ਚਾਹੀਦਾ ਵਾ, ਸਬਰ ਰੱਖਣਾ ਚਾਹੀਦਾ ਵਾ। ਜੇ ਕਹੀਏ ਨਾ ਤੱਤੀ ਤੱਤੀ ਮੂੰਹ 'ਚ ਪੈ ਜੇ ਤੇ ਮੂੰਹ ਸੜਦਾ ਵਾ।
ਜੋਬਨ, ਦੱਸ ਪੁੱਤ, ਹੁਣ ਕਿੱਦਾਂ ਕਰਨੀ ਆ ਫਿਰ?
ਮੈਂ ਫੁੱਫੜ ਜੀ ਕੀ ਦੱਸ ਸਕਦਾ ਤੁਹਾਨੂੰ, ਮੈਂ ਤੇ ਇਹੋ ਹੀ ਹੱਲ ਦਿੰਦਾ ਵਾਂ ਵੀ ਇੱਕ ਵਾਰੀ ਤੁਸੀਂ ਲਵਲੀ ਨੂੰ ਸਮਝਾ ਕੇ ਵੇਖ ਲਓ, ਜੇ ਤੇ ਮੰਨਦਾ ਵਾ। ਚਲੋ ਗਲਤੀ ਤੇ ਬੜੀ ਵੱਡੀ ਆ ਰੁਪਿੰਦਰ ਦੀ, ਅਸੀਂ ਵੀ ਮੰਨਦੇ ਆ ਇਹ ਗੱਲ, ਅਸੀਂ ਮੁੱਕਰਦੇ ਨਹੀਂ, ਪਰ ਤੁਸੀਂ ਇੱਕ ਵਾਰੀ ਸਮਝਾ ਕੇ ਵੇਖ ਲਓ। ਦੂਜੇ ਥਾਂ ਤੇ ਮੈਂ ਕੀਤਾ ਸੀ ਇੱਥੇ, ਜੇ ਇੱਥੋਂ ਵੀ ਇਹ ਕੰਮ ਹੋ ਗਿਆ ਤੇ ਤੀਜੇ ਥਾਂ ਦੱਸੋ ਮੈਂ ਕਿੱਥੇ ਬਿਠਾਊਂਗਾ ਜਾ ਕੇ ਇਹਨੂੰ।
ਜੋਤ ਪੁੱਤ, ਗੱਲ ਸੁਣ ਹੈ ਮੇਰੀ।
ਹਾਂਜੀ ਭੂਆ ਜੀ।
ਜੋਤ ਪੁੱਤ, ਤੈਨੂੰ ਬਾਹਰ ਮੈਂ ਤਾਂ ਲਿਆਈ ਆ, ਲਵਲੀ ਨੀਗਾ ਮੰਨਦਾ, ਉਹ ਕਹਿੰਦਾ ਵਾ ਮੈਨੂੰ ਤਲਾਕ ਹੀ ਚਾਹੀਦਾ ਵਾ, ਮੈਂ ਇਹਨੂੰ ਨਹੀਂ ਰੱਖਣਾ। ਤੂੰ ਵੀ ਸਿਆਣੀ ਆ ਪੁੱਤ, ਬੰਦੇ ਤੋਂ ਜਦੋਂ ਯਕੀਨ ਉੱਠ ਜੇ ਨਾ, ਮੁੜ ਕੇ ਉਹ ਗੱਲ ਨਹੀਂ ਬਣਦੀ। ਉਹਨੂੰ ਇਹ ਆ ਕੁੜੀ ਨੂੰ ਤੇ ਲੈ ਬੈਠੀ ਆ, ਇਹ ਨਾ ਹੋਵੇ ਭਲਕੇ ਮੈਨੂੰ ਵੀ ਰੋਟੀ ਪਾਣੀ 'ਚ ਪਾ ਕੇ ਕੁਛ ਦੇ ਦੇ।
ਮੈਂ ਤੇ ਭੂਆ ਜੀ ਇਹੋ ਕਹੂੰਗੀ, ਜੇ ਬਣਦੀ ਗੱਲ ਆ ਤੇ ਤੁਸੀਂ ਤਰਲਾ ਮਾਰ ਕੇ ਵੇਖ ਲਓ। ਅਸੀਂ ਤੇ ਤੁਹਾਨੂੰ ਬੇਨਤੀ ਕਰ ਸਕਦੇ ਹਾਂ, ਹੋਰ ਕੀ ਕਰ ਸਕਦੇ ਆ? ਤੁਹਾਡੇ ਅੱਗੇ ਹੀ ਤਰਲਾ ਵਾ, ਜੇ ਤੁਸੀਂ ਕਹਿ ਦਿਓ ਉਹਨੂੰ।
ਵੇਖ ਪੁੱਤ, ਮੈਂ ਤੈਨੂੰ ਬੜਾ ਸਮਝਾਇਆ ਸੀ, ਕੱਲ ਆਇਆ ਸੀ, ਪਰ ਮੇਰੀ ਵੀ ਗੱਲ ਨਹੀਂ ਹੁਣ ਸੁਣਦਾ। ਆਂਦਾ ਭੂਆ ਜੀ ਮੈਂ ਨਹੀਂ ਜੀ ਉਹਨੂੰ ਲਿਆਉਣਾ, ਜੇ ਉਹ ਘਰ ਆ ਗਈ ਤੇ ਮੈਂ ਕਿਸੇ ਪਾਸੇ ਚਲ ਜਾਣਾ। ਤੂੰ ਵੀ ਸਿਆਣੀ ਆ, ਸਮਾਂ ਕਿੱਦਾਂ ਦਾ ਚੱਲਣ ਡਿਆ, ਜੇ ਮੁੰਡੇ ਨੇ ਮੂੰਹ ਚੁੱਕ ਕੇ ਕਿਸੇ ਪਾਸੇ ਨੂੰ ਚਲ ਗਿਆ ਤੇ ਫਿਰ ਆਪਾਂ ਕੀ ਕਰਾਂਗੇ? ਕੁਛ ਨਹੀਂ ਹੱਥ ਪੱਲੇ ਲੱਗਣਾ। ਇਹ ਆ ਇੱਥੇ ਬੈਠੀ ਰੋਟੀ ਪਾਣੀ ਇਹ ਖਾਈ ਜਾਊਗੀ, ਉਹ ਵੀ ਵਿਚਾਰਾ ਆਪਣਾ ਟਾਈਮ ਟਪਾਈ ਜਾਊਗਾ। ਕੀ ਕਰਨਾ ਫਿਰ? ਅਸੀਂ ਤਾਂ ਕੀਤਾ ਸੀ ਚੱਲ ਦੋਵਾਂ ਜਾਣਿਆਂ ਦੀ ਨਾ ਉਮਰ ਸੌਖੀ ਲੰਘ ਜੂਗੀ, ਪਰ ਜਦੋਂ ਇਹ ਚਲਾਕੀਆਂ ਕਰਨ ਡੈ ਪਈ ਨਾ ਫਿਰ ਕੰਮ ਖਰਾਬ ਹੁੰਦਾ ਵਾ। ਚਲਾਕੀਆਂ ਨਹੀਂ ਚੱਲਦੀਆਂ, ਬਗਾਨੇ ਘਰਾਂ ਵਿੱਚ ਜਾ ਕੇ ਨਾ ਬੜੇ ਤਰੀਕੇ ਨਾਲ ਰਹਿਣਾ ਪੈਂਦਾ ਵਾ।
ਗੱਲ ਤੇ ਤੁਹਾਡੀ ਠੀਕ ਆ ਭੂਆ ਜੀ, ਤੁਹਾਨੂੰ ਵੀ ਵਾਰ-ਵਾਰ ਕੀ ਕਹੀਏ, ਕੰਮ ਤੇ ਨਹੀਂ ਇਹਨੇ ਚੰਗਾ ਕੀਤਾ। ਸਾਨੂੰ ਵੀ ਆਂਢ ਗੁਆਂਢ ਸੌ ਸੌ ਗੱਲਾਂ ਕਰਦਾ। ਫਿਰ ਲੋਕੀ ਇਹ ਵੀ ਕਹਿੰਦੇ ਆ ਪਹਿਲਾਂ ਵੀ ਇਹਦੀ ਗਲਤੀ ਹੋਣੀ ਆ। ਲੋਕਾਂ ਨੂੰ ਕੀ ਦੱਸੀਏ ਹੁਣ ਵੀ ਗਲਤੀ ਕਿਹਦੀ ਆ ਤੇ ਕਿਹਦੀ ਨਹੀਂ। ਉੱਦਾਂ ਇਹ ਆ ਵੀ ਹੁਣ ਪਛਤਾਉਂਦੀ ਆ, ਹੁਣ ਅੰਦਰੇ ਵੜੀ ਰਹਿੰਦੀ ਆ, ਉੱਥੇ ਆਪਣੇ ਆਪ ਨਾਲ ਗੱਲਾਂ ਕਰਦੀ ਰਹਿੰਦੀ ਆ। ਹੁਣ ਵੀ ਬਾਹਰ ਆਈ ਸੀ, ਇਹ ਮੈਂ ਪੁੱਛਣੀ ਆ, ਮੈਂ ਗੱਲ ਕਰਨੀ ਆ, ਮੈਂ ਹੀ ਚੁੱਪ ਕਰਾਤਾ। ਮੈਂ ਕਿਹਾ ਐਵੇਂ ਵੱਧ ਘੱਟ ਗੱਲ ਕਰੂਗੀ, ਤੁਹਾਡੇ ਮੂੰਹੋਂ ਵੀ ਨਿਕਲਣੀ ਆ, ਫਿਰ ਚੰਗਾ ਨਹੀਂ ਲੱਗਦਾ। ਇੱਥੇ ਆ ਕੇ ਤੁਹਾਡੀ ਬੇਇੱਜ਼ਤੀ ਹੋਵੇ, ਇਹ ਥੋੜ੍ਹੀ ਸੁਣੀ ਜਾਣੀ ਆ। ਪਤਾ ਨਹੀਂ ਸ਼ਦੈਨ ਦੇ ਦਿਮਾਗ ਨੂੰ ਕੀ ਹੋ ਗਿਆ ਵਾ।
ਪੁੱਤ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂਗਾ, ਹੁਣ ਟਾਈਮ ਜਿਹੜਾ ਨਾ ਇਹਨੇ ਹੱਥੋਂ ਕੱਢ ਲਿਆ ਵਾ। ਜੇ ਗਲਤੀ ਕਰਨੀ ਸੀ ਨਾ ਤੇ ਨਿੱਕੀ ਮੋਟੀ ਕਰਦੀ ਆ, ਤੇ ਨਾ ਕੋਈ ਵੇਖਣ ਸੁਣਨ ਵਾਲੀ ਗੱਲ ਹੀ ਨਹੀਂ ਇਹਨੇ ਕੀਤੀ। ਆਂਢ ਗੁਆਂਢ ਕੀ ਕਹੂਗਾ? ਇੱਕ ਮੇਰੀ ਭਰਜਾਈ ਵੱਡੀ ਰਲੀ ਇਹਦੇ ਨਾਲ, ਦੋਵੇਂ ਜਾਣੀਆਂ ਖਿਚੜੀ ਪਕਾਉਂਦੀਆਂ ਰਹਿੰਦੀਆਂ ਸੀ ਅੰਦਰ ਵੜ ਕੇ। ਘਰ ਤੇ ਵਿਹਲਾ ਕਰਕੇ ਰੱਖਤਾ ਨਾ, ਕੁੜੀ ਗਾਂਹ ਗਈ ਆ, ਮੁੰਡਾ ਵਿਚਾਰਾ ਸਵੇਰ ਤੇ ਡਿਊਟੀ ਜਾਂਦਾ ਵਾ ਤੇ ਘਰ ਨੂੰ ਵੱਜੇ ਜਿੰਦਰੇ। ਤੇ ਜੇ ਘਰ ਸਮਝਦੇ ਆਪਣਾ ਤਾਂ ਰਾਣੀ ਬਣ ਕੇ ਰਹਿੰਦੀ ਉੱਥੇ। ਚੱਲ ਇਹ ਤੇ ਨਿਆਣੀ ਸਿਆਣੀ ਸੀ, ਤੇ ਜਿਹੜੀ ਇਹਨਾਂ ਦੀ ਚਾਚੀ ਆ ਉਹ ਤਾਂ ਅਕਲ ਵਾਲੀ ਸੀ ਨਾ, ਉਹੋ ਹੀ ਵੇਂਦੀ ਕੁਝ ਵੀ ਮੈਂ ਅਗਲਿਆਂ ਦਾ ਘਰ ਕਿਉਂ ਖਰਾਬ ਕਰਨ ਲੱਗੀ ਆ। ਉਹਨੇ ਵੀ ਕੁਛ ਨਾ ਸੋਚਿਆ।
ਨਿਆਣੀ ਸਿਆਣੀ ਕਾਹਦੀ ਆ ਭੂਆ ਜੀ, ਇਹ ਆਪਣਾ ਘਰ ਸੰਭਾਲਦੀ ਹਾਂ, ਲੋਕੀ ਤੇ ਤਮਾਸ਼ਾ ਵੇਖਦੇ ਹੀ ਹੁੰਦੇ ਆ। ਲੋਕਾਂ ਨੂੰ ਕੀ ਲੋੜ ਵਾ ਵੀ ਕਿਸੇ ਦਾ ਘਰ ਕਿਉਂ ਵਸ ਜੇ, ਉਹਨਾਂ ਨੂੰ ਤੇ ਇਹੋ ਹੀ ਲਵਲੀ ਸਾਡੇ ਤਰਲੇ ਮਾਰਦਾ ਰਹਿੰਦਾ। ਲੋਕੀ ਥੋੜ੍ਹੀ ਵੇਖ ਕੇ ਜਰਦੇ ਆ ਵੀ ਇਹਨਾਂ ਦਾ ਘਰ ਵਸ ਜੇ। ਚੰਗੀ ਤੇ ਇਹ ਨਹੀਂ ਨਿਕਲੀ ਸ਼ਦੈਣ ਜਿਹੜੀ ਲੋਕਾਂ ਦੀਆਂ ਗੱਲਾਂ 'ਚ ਆ ਗਈ। ਆਪਣੇ ਘਰ ਰਹਿੰਦੀ ਹਾਂ, ਕੀ ਲੋੜ ਸੀ ਆਂਢ ਗੁਆਂਢ ਜਾਣ ਦੀ।
ਤੈਨੂੰ ਬਾਹਰ ਮੈਂ ਤਾਂ ਲਿਆਈ ਹਾਂ ਵੀ ਤੂੰ ਜੋਬਨ ਨੂੰ ਸਮਝਾ ਦੀ ਵੀ ਉਹਨੇ ਨਹੀਂ ਰੱਖਣੀ, ਤੇ ਐਵੇਂ ਨਾ ਮੂੰਹੋਂ ਘੜੀ ਘੜੀ ਗੱਲਾਂ ਕੱਢੀਏ ਚੰਗਾ ਨਹੀਂ ਲੱਗਦਾ ਬੰਦਾ। ਤੇ ਆ ਜਾ, ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਗੱਲਾਂ ਡਈਆਂ ਕਰਨ।
ਹਾਂਜੀ।